ਅੱਜ ਸਾਰੇ ਆਪਾਂ ਇੱਥੇ ਇਕਾਗਰ ਹੋਏ ਆ ਤਾਂ ਕਿ ਗੁਰੂ ਸਹਿਬਾਨਾਂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰ ਸਕੀਏ ਗੁਰੂ ਗਵਿੰਦ ਸਿੰਘ ਜੀ ਮਹਾਰਾਜ ਜੀ ਦੀ ਚਲ ショਹ ਇਹ ਪ੍ਰਾਪਤ ਧਰਤੀ ਇੱਥੋਂ ਬੜੀਆਂ ਅਸੀਸਾਂ ਨੇ ਬੜੀਆਂ ਵਡਿਆਈਆਂ ਨੇ ਪਰਸੰਗਤ ਜੀ ਇੱਕ ਹੋਰ ਮੁੱਖ ਕਾਰਨ ਹੈ ਜਿਸ ਕਰਕੇ ਆਪਾਂ ਇਕਾਗਰ ਹੋਏ ਆ ਸਾਡਾ ਪੰਜਾਬ ਅੱਜ ਬਰਫ਼ ਦੀ ਡੜੀ ਵਾਂਗੂ ਖੁਰ ਰਿਹਾ ਹੈ ਇਹਨਾਂ ਸਰਕਾਰਾਂ ਨੇ ਇਸ ਕਾਂਗਰਸ ਨੇ ਇਸ ਸਾਮ ਆਦਮੀ ਨੇ ਬਾਦਲ ਤੇ ਪਾਜਪਾ ਦੇ ਗੱਟ ਜੋੜ ਨੇ ਸਾਡੇ ਪੰਜਾਬ ਨੂੰ ਖੋਖਲਾ ਕਰਕੇ ਰੱਖ ਦਿੱਤਾ ਸੰਗਤ ਜੀ ਜਿਵੇਂ ਬਾਈ ਦੀਪ ਸਿੱਧੂ ਨੇ ਗੱਲ ਆਖੀ ਸੀ ਇਹ ਸਾਡੀ ਹੋਂਦ ਦੀ ਲੜਾਈ ਹੈ ਆਪਣੇ ਕੋਲ ਹੋਰ ਕੋਈ ਹਿਲਾ ਰਹਿ ਨਹੀਂ ਗਿਆ ਤਾਂ ਬੇਨਤੀ ਹੈ ਆਪਾਂ ਇੱਕ ਆਖਰੀ ਹੱਲਾ ਮਾਰੀਏ ਸਾਡੇ ਪੰਜਾਬ ਦੇ ਸੰਘਰਸ਼ੀ ਯੋਧਿਆਂ ਸਾਡੇ ਮੈਂਬਰ ਪਾਰਲੀਮੈਂਟ ਭਾਈ ਅਮਰਿਤਪਾਲ ਸਿੰਘ ਅਤੇ ਉਹਨਾਂ ਨਾਲ ਜੇਲ੍ਹ ਕਟੀ ਕਰਨ ਵਾਲੇ ਸੰਗੀ ਸਾਥੀਆਂ ਦੀ ਅਗਵਾਈ ਵਿੱਚ ਚੱਲਣ ਵਾਲੀ ਵਾਰਿਸ ਪੰਜਾਬ ਦੇ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਮੈਂਬਰ ਬਣੀਏ ਅੱਜ ਇੱਥੇ ਹਜ਼ਾਰਾਂ ਦਾ ਇਕੱਠ ਦੇਖ ਕੇ ਸੰਗਤ ਜੀ ਮੈਂ ਬੇਨਤੀ ਕਰਦਾ ਤੇ ਸਟੇਜ ਤੇ ਬੈਠੇ ਹੋਏ ਅਹੁਦੇਦਾਰਾਂ ਤੇ ਆਗੂਆਂ ਨੂੰ ਵੀ ਬੇਨਤੀ ਕਰਦਾ ਕਿ ਅੱਜ ਆਪਾਂ ਇੱਕ ਤਹਈਆ ਕਰੀਏ ਅੱਜ ਆਗੂ ਸਹਿਬਾਨ ਇੱਕ ਮਤਾ ਪਾਸ ਕਰਨ ਇਥੋਂ ਵੀ 2027 ਵਿੱਚ ਸਰਕਾਰ ਬਣੂਗੀ ਅਕਾਲੀ ਦਲ ਬਾਰੇ ਪੰਜਾਬ ਦੇ ਦੀ ਤੇ ਪੰਜਾਬ ਦੇ ਮੁੱਖ ਮੰਤਰੀ ਹੋਣਗੇ ਐਮਪੀ ਭਾਈ ਅਮਰਿਤਪਾਲ ਸਿੰਘ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸੰਗਤ ਜੀ ਅੱਜ ਬੜੀਆਂ ਮੁਸੀਬਤਾਂ ਨੇ ਬੜਾ ਤੁਸੀਂ ਦੇਖੋ ਆ ਜਿਹੜੇ ਆਮ ਆਦਮੀ ਪਾਰਟੀ ਵਾਲੇ ਨੇ ਜਿਹੜਾ ਕੋਈ ਦਿੱਲੀ ਦਾ ਬੰਦਾ ਉਹਨੂੰ ਇੱਥੇ ਪੰਜਾਬ 'ਚ ਫਿੱਟ ਕਰੀ ਜਾਂਦੇ ਨੇ ਆ ਸਿਸੋਦੀਏ ਤੇ ਕੇਜਰੀਵਾਲ ਦੇ ਨੀ ਪੱਥਰ ਤੇ ਨਾਂ ਲਿਖੇ ਜਾ ਰਹੇ ਨੇ ਪੂਰਬ ਦਾ ਬੰਦਾ ਅੱਜ ਭਾਰਾ ਪੈ ਚੁੱਕਿਆ ਪੰਜਾਬ ਦੇ ਉੱਪਰ ਇੱਥੇ ਪੂਰਬੀਏ ਦਾ ਆਵਾਸ ਹੋ ਰਿਹਾ ਹੈ ਪੰਜਾਬ ਦਾ ਉਜਾੜਾ ਹੋ ਰਿਹਾ ਹੈ ਜਿਹੜੀ ਸਾਡੀ ਪੰਜਾਬੀ ਕੌਮ ਹੈ ਘਟ ਗਿਣਤੀ ਹੁੰਦੀ ਜਾ ਰਹੀ ਹੈ ਜੀ ਬੜੀ ਤੁਸੀਂ ਦੇਖੋ ਅੱਜ ਇੱਥੇ ਅਫਸਰ ਸ਼ਾਈ ਵਿੱਚ ਪੰਜਾਬ ਦਾ ਬੰਦਾ ਕੋਈ ਨਹੀਂ ਬੜੇ ਦਿਨੋਂ ਕੋਲ ਨੇ ਜਦੋਂ ਇੱਥੇ ਪੰਜਾਬ ਦੇ ਵਿੱਚ ਐਮ ਐਲ ਏ ਐਮ ਪੀ ਵੀ ਜਿਹੜੇ ਬਾਰ ਦੇ ਪੂਰਬੀਏ ਬਣਿਆ ਕਰਨਗੇ ਪਾਈ ਅਮਰਿਤਪਾਲ ਸਿੰਘ ਨੇ ਕੋਈ ਹਵਾਈ ਗੱਲਾਂ ਨਹੀਂ ਸੀ ਕੀਤੀਆਂ ਜਿਹੜੀ ਗੱਲ ਕੀਤੀ ਉਹ ਕਹਿ ਕੇ ਦਿਖਾਈ ਜਿਹੜੇ ਨੌਜਵਾਨ ਪ੍ਰਵਾਸ ਕਰ ਰਹੇ ਨੇ ਇੱਥੋਂ ਪੰਜਾਬ ਦੇ ਵਿੱਚੋਂ ਉਹਨਾਂ ਨੂੰ ਦੱਸਿਆ ਨਹੀਂ ਮੈਂ ਦੁਬਈ ਵਿੱਚ ਆ ਉਹਦਾ ਟਰਾਂਸਪੋਰਟ ਦਾ ਕਾਰੋਬਾਰ ਛੱਡ ਕੇ ਪੰਜਾਬ 'ਚ ਆਇਆ ਹਾਂ ਤੁਸੀਂ ਵਾਪਸ ਬੜੋ ਨਸ਼ਿਆਂ ਦਾ ਜਿਹੜਾ ਪ੍ਰਕੋਪ ਚੱਲ ਰਿਹਾ ਹੈ ਕੋਈ ਕਿਤਾਬ 'ਚ ਲਿਖੀਆਂ ਗੱਲਾਂ ਨਹੀਂ ਕੀਤੀਆਂ ਸੰਗਤ ਜੀ ਇੰਪਲੀਮੈਂਟ ਕਰਕੇ ਦਿਖਾਈਆਂ ਖਾਲਸਾ ਵਹਿੀਰ ਚਲਾਈ ਸਮਾਜਿਕ ਲਹਿਰ ਚਲਾਈ ਸੰਗਤ ਜੀ ਜਿਹੜਾ ਅੱਜ ਸਾਡੀ ਐਸੀ ਮਾਫ਼ ਕਰਨਾ ਮੈਂ ਇਹ ਲਫ਼ਜ਼ ਨਹੀਂ ਸੀ ਵਰਤਣਾ ਚਾਹੁੰਦਾ ਇਹ ਜਿਹੜਾ ਬਾਦਲ ਤੜਾ ਹੈ ਇਨਾਂ ਨੇ ਵੀ ਆਪ ਦੀ ਸਟੇਜ ਲਾਈ ਐ ਇਹ ਉਹ ਬੰਦੇ ਨੇ ਜਿਹੜੇ ਇਸ ਤਰੀਕੇ ਨਾਲ ਜਥੇਦਾਰਾਂ ਨੂੰ ਬਦਲਦੇ ਨੇ ਜਿਵੇਂ ਕੋਈ ਆਪ ਦੇ ਵਸਤਰ ਬਦਲਦਾ ਹੁੰਦਾ ਕੋਈ ਕੱਪੜੇ ਬਦਲਦਾ ਹੁੰਦਾ ਸਵੇਰੇ ਕੋਈ ਜਥੇਦਾਰ ਕੋਈ ਹੋਰ ਹੁੰਦਾ ਹੈ ਸ਼ਾਮਾਂ ਨੂੰ ਕੋਈ ਜਥੇਦਾਰ ਹੋਰ ਹੁੰਦਾ ਹੈ ਜਿਹੜੀ ਲੈਗੇਸੀ ਸੀ ਅਕਾਲੀ ਫੂਲਾ ਸਿੰਘ ਜੀ ਦੀ ਬਾਬਾ ਹਨੂਮਾਨ ਸਿੰਘ ਜੀ ਦੀ ਉਹਨਾਂ ਨੂੰ ਤਬਾਹ ਕਰਕੇ ਰੱਖ ਦਿੱਤਾ ਇਹ ਉਹੀ ਬਾਦਲ ਧੜਾ ਜਿਨ੍ਹਾਂ ਨੇ ਸੰਗਤ ਜਿਵੇਂ ਤੁਸੀਂ ਥੱਲੇ ਬੈਠੇ ਹੋ 15 ਅਕਤੂਬਰ ਤੋ ਯਾਰ 15 ਨੂੰ ਆਈ ਸੰਗਤਾਂ ਬਹਿਬਲ ਕਲਾ ਤੇ ਕੋਟਕਪੂਰੇ ਚ ਬੈਠੀਆਂ ਸੀ ਜਿੱਥੇ ਉਹਨਾਂ ਦੀਆਂ ਸੀਨਿਆਂ ਚ ਛੇਕ ਕੀਤੇ ਸੀ ਆਪਣੀ ਪਾਰਟੀ ਦੇ ਨਾਲ ਵੀ ਆਪਣਾ ਬਰਨਾਲੇ ਤੋਂ ਮੁੰਡਾ ਜੁੜਿਆ ਅਜੀਤ ਸਿੰਘ ਇੱਥੇ ਵੀ ਹੋਵੇਗਾ ਉਹਦੇ ਪੱਟ ਵਿੱਚ ਗੋਲੀ ਮਾਰੀ ਸੀ ਇਹਨਾਂ ਸੈਣੀ ਹੁਰਾਣੇ ਇਹਨਾਂ ਬਾਦਲ ਧੜੇ ਇਹ ਬੜੀਆਂ ਜਿਆਦਾ ਹੋਰ ਸੰਗਤ ਜਿਹੜੇ ਆਪਣੀ ਪਾਰਟੀ ਦਾ ਵਿਰੋਧ ਕਰਦੇ ਨੇ ਉਹ ਕੌਣ ਨੇ ਜਿਨ੍ਹਾਂ ਤੋਂ ਆਪਦੇ ਸਮੇਂ ਵਿੱਚ ਕੁਝ ਨਹੀਂ ਹੋਇਆ ਦੇ ਉਹ ਅੱਜ ਈਰਖਾ ਭਾਵਨਾ ਕਰਦੇ ਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਵਿੱਚ ਇੰਨਾ ਕੁਝ ਕਿਵੇਂ ਹੋ ਗਿਆ ਬੜੀਆਂ ਜਿਹੜੀਆਂ ਕੋਈ ਹੋ ਸਟੇਜਾਂ ਜਿਵੇਂ ਹੈਗੀਆਂ ਨੇ ਕੋਈ ਵਿਰੋਧ ਕਰਦੇ ਨੇ ਉਹ ਨੇ ਜਿਹੜੇ ਸਰਕਾਰਾਂ ਤੋਂ ਪੈਸਾ ਲਾ ਕੇ ਸਾਰਾ ਕੁਝ ਕਰਦੇ ਨੇ ਸਿਰਫ আর ਸਿਰਫ ਇੱਕੋ ਨੀਅਤ ਨਾਲ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਵਿੱਚ ਚੱਲਣ ਵਾਲੀ ਇਸ ਪਾਰਟੀ ਨੂੰ ਰੋਕਿਆ ਜਾ ਸਕੇ ਪਰ ਅੱਜ ਤੁਸੀਂ ਸਾਬਤ ਕਰ ਦਿੱਤਾ ਵੀ ਅਸਲ ਅਕਾਲੀ ਦਲ ਕਿੱਥੇ ਐ ਅਸਲ ਅਕਾਲੀ ਦਲ ਇੱਥੇ ਐ ਸੰਗਤਾਂ ਦੇ ਚਰਨਾਂ ਵਿੱਚ ਹੈ ਇਹ ਅਸਲ ਪੰਜਾਬ ਦੇ ਵਾਸਨੇ ਅਸਲ ਸੰਘਰਸ਼ੀ ਸਿੰਘ ਨੇ 21ਵੀਂ ਸਦੀ ਵਿੱਚ ਜੇਲ੍ਹ ਕੱਟਣ ਵਾਲੇ ਜਿਹੜੇ ਸਾਡੇ ਆਗੂ ਨੇ ਉਹਨਾਂ ਦੀ ਅਗਵਾਈ ਵਿੱਚ ਚੱਲਣ ਵਾਲੇ ਨੇ ਇਨੀਆਂ ਕੁ ਤੁਹਾਡੀਆਂ ਸਾਰਿਆਂ ਦੇ ਚਰਨਾਂ 'ਚ ਬੇਨਤੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ